ਕਉਂ ਗਿਆ ਤਾਂ ਗੁਰਮਤਿ ਦੀ ਮਰਿਆਦਾ ਹੈ ਜੀ। ਇਹ ਆਪਾਂ ਕਹਿ ਸਕਦੇ ਆ ਬਲਖਣ ਹੋਇਆ। ਪਰ ਇਹ ਤਾਂ ਸਾਡੀ ਰੀਤ ਹੈ ਜੀ ਗੁਰੂ ਮਹਾਰਾਜ ਦੇ ਸਮੇਂ ਤੋਂ ਲੈ ਕੇ ਹੀ ਹੁੰਦਾ ਰਿਹਾ ਹੈ। ਅਸੀਂ ਹੋਰ ਵਿਆਹ ਦਾ ਨੂੰ ਹੋਰ ਹੀ ਰੂਪ ਬਣਾਦਾ। ਇਸ ਦਾ ਨਾਮ ਆਨੰਦ ਕਾਰਜ। ਆਨੰਦ ਦਾ ਮਤਲਬ ਅਸੀਂ ਗੁਰੂ ਦੀ ਹਜ਼ੂਰੀ ਵਿੱਚ ਬੈਠ ਕੇ ਗੁਰੂ ਤੋਂ ਆਨੰਦ ਲੈਣਾ ਹੈ। ਆਨੰਦ ਤਾਂ ਆਏਗਾ ਜੇ ਅਸੀਂ ਗੁਰੂ ਦੀ ਖੁਸ਼ੀ ਮੁਤਾਬਕ ਗੁਰੂ ਦੀ ਮਾਤਮ ਮੁਤਾਬਕ ਕੰਮ ਕਰਾਂ। ਦੁਆਰਾ ਸਾਡੇ ਕੋਈ ਸਟੈਂਡਿੰਗ ਮੰੰਦਰ ਵਾਲਾ ਨਹੀਂ ਹੋਣਾ ਚਾਹੀਦਾ। ਕੋਈ ਜੇ ਉਹਨੇ ਕਰਨਾ ਦਾ ਅਰੰਭ ਕਰਨ ਹੋ। ਆਪਾਂ ਗੁਰਦੁਆਰਾ ਸਾਹਿਬ ਨੂੰ ਵੀ ਵਰਤ ਦਿਨ ਨਾਲ ਆਪਾਂ ਸਟੈਂਡਿੰਗ ਕਰਦੇ ਆਂ ਲੜਕੀ ਦਾ ਬਾਪ ਬਣਾ ਉਹ ਕਹਿੰਦਾ ਮੇਰੀ ਬੇਟੀ ਦੇ ਵਿਆਹ ਤੇ 10-15 ਲੱਖ ਲੱਗੂਣਾ ਸਾਡੇ ਵੀ ਗੁਰੂ ਮਹਾਰਾਜ ਕਰਪਾ ਨੇ ਮੇਰੇ ਸਹੁਰਾ ਸਾਹਿਬ ਹੈ ਜੀ ਬੜੇ ਮਤਲਬ ਰੱਬ ਰੂਪੀ ਹੋ ਹੈ ਨਾ ਇਹ ਤੇ ਉਹ ਕਹਿੰਦੇ ਕੋਈ ਨਹੀਂ ਆਪਾਂ ਸੰਗਤ ਦੇ ਵਿੱਚ ਪੂਰੀ ਖੁੱਲ੍ਹਦਲੀ ਨਾ ਕਰੋ ਆਪਾਂ ਨੂੰ ਕੋਈ ਗੁਰੂ ਮਹਾਰਾਜ ਦੀ ਟੋਟ ਮੇ ਜਾਂਦੀ ਹਾਂਜੀ ਇਹ ਜੋ ਗੁਰੂ ਸਾਹਿਬ ਦੀ ਮਰਿਆਦਾ ਹੈ ਜੀ ਕੋਈ ਫਾਲੋ ਕੀਤੀ ਗਈ ਹੈ ਪਹਿਲਾਂ ਵੈਸੇ ਮੈਂ ਡਿਫਰੈਂਸ ਦੱਸਾਂ ਵੀ ਪਹਿਲਾਂ ਜਦੋਂ ਅਸੀਂ ਨੀ ਅਮਰਤ ਛਕਿਆ ਹੁੰਦਾ ਸੀ ਅਸੀਂ ਵੀ ਹੋਰ ਹੀ ਵਸੇ ਸਾਰੇ ਫਿਰਦੇ ਹਨ ਪਰ ਹੁਣ ਜਦੋਂ ਸੰਗਤ ਦੇ ਵਿੱਚ ਆਇਆ ਤਾਂ ਤਕਰਮਣ ਸਾਰੇ ਜਿੰਨੇ ਵੀ ਸੰਗਤ ਦੇ ਵਿਆਹ ਹੁਣ ਦੇਖਦੇ ਆ ਸਾਰੇ ਇਸ ਤਰ੍ਹਾਂ ਹੀ ਹੁੰਦੇ ਤੇ ਬੜਾ ਆਨੰਦ ਆ ਵੀ ਕੋਈ ਸਾਡੇ ਕਹਿਣ ਵਾਲੀ ਗੱਲ ਮੈਂ ਸੋਹਰੇ ਦੀ ਵੀ ਕੋਈ ਖਰਚਾ ਨਹੀਂ ਫालतू ਹਨ ਤੇ ਬਹੁਤੇ ਤਾਂ ਇਹ ਹੈ ਜੀ ਆਪਾਂ ਲੋਕ ਲੱਜਾਂ ਆਪ ਨੂੰ ਛੱਡ ਨਹੀਂ ਪਊਗੀ ਚੰਗੇ ਕੰਮ ਵਾਸਤੇ ਮਾੜੇ ਕੰਮ ਵਾਸਤੇ ਤਾਂ ਲੋਕ ਲੱਜਾ ਜ਼ਰੂਰੀ ਹੈ ਵੀ ਆਪਾਂ ਕੋਈ ਮਾੜਾ ਕੰਮ ਕਰ ਰਹੇ ਆ ਤਾਂ ਲੋਕ ਵੀ ਆ ਕੀ ਕਹਿਣਗੇ ਫਿਰ ਤਾਂ ਆਪ ਨੂੰ ਰੋਕਣਾ ਚਾਹੀਦਾ ਪਰ ਜਦੋਂ ਆਪਾਂ ਚੰਗਾ ਕੰਮ ਕਰ ਰਹੇ ਆ ਇਹ ਲੋਕ ਲੱਜਾਂ ਨਹੀਂ ਰੱਖਣ ਜੈਦੀ ਫਿਰ ਆ ਵੀ ਆਪਾਂ ਬਹੁਤੇ ਵੇ ਰਹੀਆਂ ਪਿੰਡਾਂ ਵਿੱਚ ਜ਼ਿਆਦਾਤਰ ਕਰਜਾਈ ਇਸ ਤਰ੍ਹਾਂ ਹੀ ਹੋ ਜਾਂਦਾ ਵੀ ਉਹਨੇ ਜੇ ਇੰਨਾ ਲਾਇਆ ਮੈਂ ਇੰਨਾ ਲਾਂਦਾ ਹਨ ਉਸ ਤੋਂ ਪਹਿਲਾਂ ਤਾਂ ਮੈਂ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰ ਕਰਦਾ ਕਿਉਂਕਿ ਇਹ ਤਾਂ ਗੁਰਮਤਿ ਦੀ ਮਰਿਆਦਾ ਹੈ ਜੀ ਇਹ ਆਪਾਂ ਕਹਿ ਸਕਦੇ ਹਾਂ ਬਲੱਖਣ ਹੋਇਆ ਪਰ ਇਹ ਤਾਂ ਸਾਡੀ ਰੀਤ ਹੈ ਜੀ ਗੁਰੂ ਮਹਾਰਾਜ ਦੇ ਸਮੇਂ ਤੋਂ ਲੈ ਕੇ ਹੀ ਹੁੰਦਾ ਰਿਹਾ ਹੈ ਇਹ ਕੋਈ ਨਵੀਂ ਨਹੀਂ ਹੈ ਪਰ ਅਸੀਂ ਇਹਨੂੰ ਭੁੱਲ ਚੁੱਕੇ ਹਾਂ ਅਸੀਂ ਦੂਜੇ ਪੱਛਮੀ ਕਲਚਰ ਦੇ ਮੰਗਰ ਲਾ ਕੇ ਇਹਨੂੰ ਭੁੱਲ ਚੁੱਕੇ ਹਾਂ ਅਸੀਂ ਹੋਰ ਵਿਆਹ ਦਾ ਨੂੰ ਹੋਰ ਹੀ ਰੂਪ ਬਣਾਦਾ ਇਸ ਦਾ ਨਾਮ ਆਨੰਦ ਕ आनंद ਦਾ ਮਤਲਬ ਅਸੀਂ ਗੁਰੂ ਦੀ ਹਜ਼ੂਰੀ ਵਿੱਚ ਬੈਠ ਕੇ ਗੁਰੂ ਤੋਂ ਆਨੰਦ ਲੈਣਾ ਹੈ ਆਨੰਦ ਤਾਂ ਆਏਗਾ ਜੇ ਅਸੀਂ ਗੁਰੂ ਦੀ ਖੁਸ਼ੀ ਮੁਤਾਬ ਗੁਰੂ ਦੀ ਮਾਤਮ ਮੁਤਾਬ ਕੰਮ ਕਰਾਂਗੇ ਇਸ ਪורה ਸਾਹਿਬ ਦੋ ਜਾਣੇ ਜਾਂਦੇ ਆ ਜੀ ਕਾਲੀ ਕਾਲੀ ਗ੍ਰੰਥ ਸਿੰਘ ਨੂੰ ਜਲਦੀ ਕਰੋ ਹਨਾ ਪਰ ਇੱਥੇ ਗੁਰੂ ਇਹ ਗੁਰੂ ਮਹਾਰਾਜ ਦੀ ਬਖਸ਼ਿਸ਼ ਆ ਫੇਰ ਹੁੰਦਾ ਹੈ ਇਹ ਕਿ ਮੈਂ ਨਹੀਂ ਕਰਦਾ ਸਾਡੇ ਵੀਰ ਜੀ ਗੁਰਦੀਪ ਸਿੰਘ ਜਿ ਖੜੇ ਆ ਵੀ ਇਹਨਾਂ ਨੇ ਆਪ ਕਰਤਾ ਜਾਂ ਮੈਂ ਕਰ ਲਿਆ ਇਹ ਗੁਰੂ ਦੀ ਬਖਸ਼ਿਸ਼ ਹੈ ਪਰਿਵਾਰ ਤੇ ਹੈ ਨਾ ਕਿ ਗੁਰੂ ਦੀ ਮੁਤਾਬਕ ਚੱਲਦਾ ਫੇਰੀ ਹੋ ਰਿਹਾ ਹੈ ਇਸ ਕਰਕੇ ਸ਼ੁਕਰ ਹੈ ਗੁਰੂ ਮਹਾਰਾਜ ਦਾ ਕਿਰਪਾ ਉਹਦੇ ਉਹਦੇ ਮੁਤਾਬਕ ਇਹ ਕਾਰਜ ਹੋਇਆ ਸੰਗਤਾਂ ਨੇ ਬੜੇ ਪਿਆਰ ਦੇ ਨਾਲ ਆਪਣਾ ਪ੍ਰਸ਼ਾਦਾ ਛਕਿਆ ਆਨੰਦ ਕਾਰਜ ਨੂੰ ਬੜੇ ਕੀਰਤਨ ਨੂੰ ਬੜੇ ਪਿਆਰ ਨਾਲ ਸੁਣਿਆ ਹੈ ਸੰਗਤ ਦਾ ਬੜਾ ਵੱਡਾ ਸਹਿਯੋਗ ਹੁੰਦਾ ਜਦੋਂ ਪਿਆਰ ਮਿਲਦਾ ਇੱਥੋਂ ਇੱਕ ਸਿੱਖਿਆ ਹੁੰਦੀ ਹੈ ਨਾ ਜਦੋਂ ਆਪਾਂ ਕੋਈ ਕਾਰਜ ਗੁਰੂ ਦੀ ਮਾਤਮਤਾਬ ਕਰਦੇ ਆ ਤਦੋਂ ਵੇਖ ਕੇ ਹੋ ਸਕਦਾ ਕੋਈ ਹੋਰ ਪਰਿਵਾਰ ਜਿਹੜੇ ਖਰਚੇ ਆ ਨਾ ਫालतू ਦੇ ਖਰਚੇ ਆ ਚਲੋ ਇਹ ਵੀਰ ਜੀ ਨਾਲ ਖੜਿਆ ਬੜਾ ਸੁਜੋਗ ਰਿਆ ਵੀ ਇਹ ਨਹੀਂ ਸਾਨੂੰ ਮਹਿਸੂਸ ਨਹੀਂ ਹੋਇਆ ਵੈਸੀ ਲੜਕੀ ਵਾਲਾ ਪਰਿਵਾਰ ਹੈ ਨਾ ਇਹਨਾਂ ਨੇ ਮੰਨ ਲਓ ਅਸੀਂ ਕੋਸ਼ਿਸ਼ ਅਸੀਂ ਕੁਝ ਦੇਣ ਦੀ ਕੋਸ਼ਿਸ਼ ਕਰੀਏ ਪਰ ਇਹਨਾਂ ਨੇ ਲੈਣ ਦੀ ਨਹੀਂ ਕਰੀ ਅਸੀਂ ਲੈਣਾ ਨਹੀਂ ਅਸੀਂ ਕਿਉਂ ਲਈਏ ਇਹ ਕਰਨ ਨਹੀਂ ਜਿਵੇਂ ਹੈ ਛੋਟੇ ਬੱਚੇ ਦੀ ਸਾਡੀ ਬੱਚੀ ਹੈ ਤੇ ਮੇਰੀ ਇਹ ਹੀ ਬੇਨਤੀ ਹੈ ਜਿਹੜੇ ਆਪਣੇ ਸਮਾਜ ਨੂੰ ਵੀ ਆਪਾਂ ਰਲ ਮਿਲ ਕੇ ਆਪਣੇ ਬੱਚੀਆਂ ਦੇ ਕਾਰਜ ਇਸ ਤਰ੍ਹਾਂ ਕਰੀ ਤਾਂ ਕਿ ਜਿਨ੍ਹਾਂ ਦੇ ਕੋਈ ਪਰਿਵਾਰਾਂ ਦੇ 2 2 3 3 ਬੱਚੀਆਂ ਉਹ ਆਪਣੇ ਬੱਚੇ ਦੇ ਵਿਆਹ ਨੂੰ ਬੋਝ ਨਾ ਸਮਝਣਨਾ ਤੇ ਫਿਰ ਇਹ ਜੁਖਸ ਦੀ ਲੈ ਸਕਦਾ ਤੁਸੀਂ ਆਪ ਹੀ ਵੇਖਿਆ ਹੈ ਨਾ ਵੀ ਕਿੰਨੇ ਪਿਆਰ ਦੇ ਨਾਲ ਕੋਈ ਇਹ ਨਹੀਂ ਸਾਨੂੰ ਇੱਥੇ ਬਰਾਤ ਵਾਲੇ ਸੱਜਣ ਆਏ ਆ ਜਾਂ ਕੋਈ ਦੂਸਰੀ ਸਾਈਡ ਤੋਂ ਆਏ ਆ ਵੀ ਸਾਰੇ ਸੰਗਤ ਰੂਪ ਦੇ ਵਿੱਚ ਆਪਾਂ ਵੀ ਸੰਗਤ ਹਰ ਪਰ ਬਸੇ ਜੀ ਉਹ ਸੰਗਤ ਚ ਰੱਬ ਵਸਦਾ ਹੈ ਤੇ ਸੰਗਤ ਦੀ ਖੁਸ਼ੀ ਲੈਣ ਦੀ ਕੋਸ਼ਿਸ਼ ਕੀਤੀ ਉਪਰਾਲਾ ਕੀਤਾ ਹੈ ਗੁਰੂ ਮਹਾਰਾਜ ਜੇ ਫਿਰ ਵੀ ਇਹ ਸਾਰਾ ਕਾਰਜ ਕਰਦਿਆਂ ਤੋਂ ਗਲਤੀਆਂ ਹੋ ਗਈਆਂ ਨਹੀਂਆਂ ਸਾਰੀ ਸੰਗਤ ਆ ਉਹ ਪ੍ਰਮਾਤਮਾ ਬਖਸ਼ਣਹਾਰ ਹੈ ਇਹੀ ਬੇਨਤੀ ਹੈ ਵੀ ਇਸੇ ਤਰ੍ਹਾਂ ਆਪਾਂ ਰਲ ਮਿਲ ਕੇ ਇੱਕ ਕਾਰਜ ਕਰ ਸਕਦੇ ਆ ਜਿਵੇਂ ਉਹਨੂੰ ਇੱਥੇ ਅਕਬਰ ਬਾਦਸ਼ਾਹ ਨੇ ਵੀ ਆ ਕੇ ਪੰਗਤ ਦੇ ਵਿੱਚ ਲੰਗਰ ਛਕਿਆ ਹੈ ਨਾ ਬਾਦਸ਼ਾਹਿਕ ਗੁਰੂ ਘਰ ਦੀ ਰੀਤ ਹੈ ਨਾ ਵੀ ਉਹ ਵੱਡੇ ਵੱਡੇ ਬਾਦਸ਼ਾਹੇ ਪਰ ਉਹਨਾਂ ਨੇ ਵੀ ਪੰਗਤ ਦੀ ਮਰਿਆਦਾ ਨੂੰ ਵੇਖਿਆ ਹੈ ਨਾ ਉਹਨੂੰ ਆਨੰਦ ਆਇਆ ਵੀ ਦੇਖ ਮੈਂ ਨੇ ਪਕਵਾਨ ਖਾਣਾ ਕਰਵਾਛਣ ਪਰ ਜਿਹੜਾ ਅੱਜ ਮੈਂ ਗੁਰੂ ਮਹਾਰਾਜ ਦੇ ਸੰਗਤ 'ਚ ਬਹਿ ਕੇ ਪ੍ਰਸ਼ਾਦਾ ਛਕਿਆ ਮੈਂ ਮਹਾਰਾਜਾ ਮੇਰੇ ਨਾਲ ਕੋਈ ਭਿਖਾਰੀ ਬਿਠਾਉਣਾ ਵੀ ਉਹੀ ਕੁਛ ਮੈਨੂੰ ਮਿਲਿਆ ਉਹਨੂੰ ਪਤਾ ਲੱਗਾ ਪੰਗਤ ਦੀ ਕੀ ਮਰਿਆਦਾ ਹੈ ਪਰ ਆਪਾਂ ਦਾ ਮੈਂ ਮਾਫੀ ਚਾਹਣਾ ਮੈਂ ਇਹ ਪ੍ਰਬੰਧਕ ਕਮੇਟੀਆਂ ਨੂੰ ਵੀ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਸਟੈਂਡਿੰਗ ਲੰਗਰ ਚੱਲ ਰਹੇ ਆ ਇਹ ਬੇਨਤੀ ਜਿੰਨੇ ਪ੍ਰਬੰਧਕ ਵੀ ਰਹਿ ਗੁਰਦੁਆਰਾ ਸਾਹਿਬ 'ਚ ਕੋਈ ਸਟੈਂਡਿੰਗ ਲੰਗਰ ਵਾਲਾ ਨਹੀਂ ਹੋਣਾ ਚਾਹੀਦਾ। ਜੇ ਉਹਨੇ ਕਰਨਾ ਤਾਂ ਅਡ ਕਰਨ ਉਹ। ਆਪਾਂ ਗੁਰਦੁਆਰਾ ਸਾਹਿਬ ਨੂੰ ਵੀ ਵਰਤ ਦੇ ਨਾਲ ਆਪਾਂ ਸਟੈਂਡਿੰਗ ਕਰਦੇ ਆਂ ਤੇ ਮੈਨੂੰ ਤਾਂ ਕੋਈ ਲੱਗਿਆ ਨਹੀਂ ਸਾਰੀ ਵਾਰ ਅਸੀਂ ਸ਼ਾਇਦ ਨਾਮਰਤਾ ਵੀ ਹੋਰ ਸੰਗਤੀ ਵਰਦਾਈ ਜਾਂਦੀ ਆ। ਆਪਾਂ ਨੂੰ ਆਏ ਹੁੰਦੇ ਸੇਵਾਦਾਰ ਨਹੀਂ ਮਿਲਨੇ ਆਏ ਕਿਉਂ ਕਰੀਏ ਆਪਣੇ ਆਪ ਹੀ ਚੱਕ ਕੇ ਲੈ ਜਾਣਗੇ। ਪਰ ਮੈਨੂੰ ਤਾਂ ਲੱਗਿਆ ਨਹੀਂ ਸ਼ਾਇਦ ਮੈਂ ਤਾਂ ਇੱਕ ਕੁਆਲਟੀ ਵੀ ਨਹੀਂ ਚੱਕੀ। ਤੇ ਬੱਚੀ ਸਾਰੇ ਲੜਕੇ ਵਾਲੇ ਪਰਿਵਾਰ ਖੜਿਆ ਵਿੱਚ ਦੂਜੇ ਸਾਰੇ ਸਾਰੀ ਪਤਨੀ ਲੱਗਿਆ ਕੌਣ ਛੱਕ ਗਿਆ ਕਿਹੜਾ ਮਲ ਵਰਤਾ ਗਿਆ ਜੀ ਤੇ ਖੁਸ਼ੀ ਆਉਂਦੀ ਹੈ ਬਸ ਇਹੀ ਹੈ ਵੀ ਗੁਰੂ ਮਹਾਰਾਜ ਜਿੰਨੀਆਂ ਗਲਤੀਆਂ ਵੀ ਹੋਈਆਂ ਹੋਣਗੀਆਂ ਉਹ ਬਖਸ਼ ਲੈਣ ਤੇ ਇਸੇ ਤਰ੍ਹਾਂ ਸਮਾਜ ਚ ਰਹਿੰਦੇ ਆਪਾਂ ਕੋਈ ਤੇ ਜਿਹੜਾ ਲੜਕੀ ਦਾ ਬਾਪ ਹੈ ਨਾ ਉਹ ਕਹਿੰਦਾ ਮੇਰੀ ਬੇਟੀ ਦੇ ਵਿਆਹ ਤੇ ਦੱਸਦਾ 15 ਲੱਖ ਲੱਗੂ ਨਾ ਸਾਡੇ ਗੁਰੂ ਮਹਾਰਾਜ ਕਿਰਪਾ ਨੇ ਮੇਰੇ ਸਹੁਰਾ ਸਾਹਿਬ ਹੈ ਜੀ ਬੜੇ ਮਤਲਬ ਰੱਬ ਰੂਪੀ ਉਹ ਹੈ ਨਾ ਜੀ ਤੇ ਉਹ ਕਹਿੰਦੇ ਕੋਈ ਨਹੀਂ ਆਪਾਂ ਸੰਗਤ ਦੇ ਵਿੱਚ ਪੂਰੀ ਖੁੱਲ੍ਹ ਦੇ ਲਈ ਨਾ ਕਰੋ ਆਪਾਂ ਨੂੰ ਕੋਈ ਗੁਰੂ ਮਹਾਰਾਜ ਦੀ ਟੋਟ ਨਹੀਂ ਆਂਦੀ ਤੇ ਨਾਲ ਚਲੋ ਗੱਤਕੇ ਦਾ ਜੋਰ ਦਿਖਾਏ ਇਹਦੇ ਨਾਲ ਜਿਹੜੀਆਂ ਸਾਡੀਆਂ ਬੱਚੀਆਂ ਪੜ੍ਹਨ ਆ ਇੱਥੇ ਆਈਆਂ ਨੇ ਛੋਟੇ ਬੱਚੇ ਲੈ ਕੇ ਆਏ ਆ ਇਹ ਤੋਂ ਵੇਖ ਕੇ ਉਹ ਵੀ ਸਾਡੀ ਬਰਾਸਤ ਨਾਲ ਜੁੜ ਸਕਦੇ ਆ ਇੱਕ ਛੋਟਾ ਜਿਹਾ ਉਪਰਾਲਾ ਆ ਇਮ ਦੁਆਰਾ ਫਿਰ ਮੈਂ ਸਾਰੀ ਸੰਗਤ ਦਾ ਉਸ ਪ੍ਰਮਾਤਮਾ ਦਾ ਸਾਡੇ ਵੀਰ ਗੁਰਦੀਪ ਸਿੰਘ ਜੀ ਨੇ ਸਾਰੇ ਜਿੰਨੇ ਵੀ ਭੈਣ ਭੈਣ ਰਿਸ਼ਤੇ ਇੱਥੇ ਆਏ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਜੀ ਤੇ ਸਾਡੇ ਪ੍ਰਬੰਧਕ ਕਮੇਟੀ ਦੇ ਵਰਦੀਪ ਸਿੰਘ ਜੀ ਕੋ ਵੀ ਨਾਂ ਤੋਂ ਬੇਸੀ ਬਹੁਤ ਕੁਝ ਸਿੱਖਿਆ ਹੈ ਤੇ ਪ੍ਰਮਾਤਮਾ ਇਹਨਾਂ ਨੂੰ ਵੀ ਚੜ੍ਹਦੀ ਕਲਾ ਰੱਖਣਾ ਤੇ ਦੋ ਸ਼ਬਦ ਬੇਨਤੀ ਹੈ ਵੀ ਸੰਗਤਾਂ ਧੰਨਵਾਦ ਕਰਨ ਜੀ ਵਾਹਿਗੁਰੂ ਜੀ ਕਾ ਕਲਸਾ ਹਾਂਜੀ ਇਹ ਜੋ ਗੁਰੂ ਸਾਹਿਬ ਦੀ ਮਰਿਆਦਾ ਜੀ ਕੋਈ ਫਾਲੋ ਕੀਤੀ ਗਈ ਹੈ ਪਹਿਲਾਂ ਵੈਸੇ ਮੈਂ ਡਿਫਰੈਂਸ ਦੱਸਾਂ ਵੀ ਪਹਿਲਾਂ ਜਦੋਂ ਅਸੀਂ ਅਮਰਤ ਛਕਿਆ ਹੁੰਦਾ ਸੀ ਅਸੀਂ ਵੀ ਉਹ ਹੋਰ ਹੀ ਵਸੇ ਇਸ ਤਰ੍ਹਾਂ ਹੀ ਫਿਰਦੇ ਹਨ ਪਰ ਹੁਣ ਜਦੋਂ ਸੰਗਤ ਦੇ ਵਿੱਚ ਆਇਆ ਤਾਂ ਤੱਕ ਰਿਮੈਂਡ ਸਾਰੇ ਜਿੰਨੇ ਵੀ ਸੰਗਤ ਵਿਆਹ ਹੁਣ ਦੇਖਦੇ ਆ ਸਾਰੇ ਇਸ ਤਰ੍ਹਾਂ ਹੀ ਹੁੰਦੇ ਤੇ ਬੜਾ ਆਨੰਦ ਆ ਵੀ ਕੋਈ ਤੁਹਾਡੇ ਕਹਿਣ ਵਾਲੀ ਗੱਲ ਮੈਂ ਸੁਣ ਰਿਹਾ ਦੀ ਕੋਈ ਖਰਚਾ ਨਹੀਂ ਫालतू ਹਨ ਪਰ ਜਦੋਂ ਮਹਾਰਾਜ ਸਾਰਿਆਂ ਨੂੰ ਕਿਹੜੇ ਬੰਦੇ ਦਾ ਮਾਈਂਡ ਹੀ ਦੂਸਰੇ ਪਾਸੇ ਹੁੰਦਾ ਤਾਂ ਆਪਾਂ ਦੂਜੇ ਪਾਸੇ ਚੱਲ ਪੈਨੇ ਆ ਪਰ ਆਪਾਂ ਤਾਂ ਅਰਦਾਸ ਕਰਦੇ ਆ ਵੀ ਸਾਰਿਆਂ ਨੂੰ ਗੁਰਮਤਿ ਵਕਸ਼ਣ ਤੇ ਫਿਰ ਜੇ ਆਪਾਂ ਗੁਰਮਤਿ ਵਕਸ਼ਣਗੇ ਤਾਂ ਫਿਰ ਆਪਾਂ ਨੇ ਇਹ ਆਨੰਦ ਕਾਰਜ ਹੋਣਗੇ ਸਾਰਿਆਂ ਦੇ ਤੇ ਕੀ ਆ ਵੀ ਆਪਣਾ ਖਰਚਿਆਂ ਤੋਂ ਬਚ ਸਕਾਂਗੇ ਆਪਣਾ ਜਿਹਦੇ ਬਹੁਤੇ ਦਾ ਇਹ ਹੈ ਜੀ ਆਪਾਂ ਲੋਕ ਲੱਜਾਂ ਆਪਣ ਨੂੰ ਛੱਡਣੀ ਪਊਗੀ ਉਹ ਚੰਗੇ ਕੰਮ ਵਾਸਤੇ ਮਾੜੇ ਕੰਮ ਵਾਸਤੇ ਤਾਂ ਲੋਕ ਲੱਜਾ ਜ਼ਰੂਰੀ ਆ ਵੀ ਆਪਾਂ ਕੋਈ ਮਾੜਾ ਕੰਮ ਕਰ ਰਹੇ ਆ ਤਾਂ ਲੋਕ ਵੀ ਆ ਕੀ ਕਹਿਣਗੇ ਫਿਰ ਤਾਂ ਆਪ ਨੂੰ ਰੋਕਣਾ ਚਾਹੀਦਾ ਪਰ ਜਦੋਂ ਆਪਾਂ ਚੰਗਾ ਕੰਮ ਕਰ ਰਹੇ ਆ ਫਿਰ ਲੋਕ ਲੱਜਾ ਨਹੀਂ ਰੱਖਣੀ ਚਾਹੀਦੀ ਫਿਰ ਐ ਵੀ ਆਪਾਂ ਬਹੁਤੇ ਵੇ ਰਹੀਆਂ ਵੀ ਪਿੰਡਾਂ ਵਿੱਚ ਜ਼ਿਆਦਾਤਰ ਕਰਜਾਈ ਇਸ ਤਰ੍ਹਾਂ ਹੀ ਹੋ ਜਾਂਦਾ ਵੀ ਉਹਨੇ ਜੇ ਇੰਨਾ ਲਾਇਆ ਮੈਂ ਇੰਨਾ ਲਾਵਾਂਗਾ ਹਨਾ ਤੇ ਗੁਰੂ ਸਾਹਿਬ ਸਾਰਿਆਂ ਨੂੰ ਬੱਸ ਮੱਤ ਬਖਸ਼ਣਾ ਆਪਣਾ ਤਾਂ ਇਹੀ ਅਰਦਾਸ ਬਸ ਇਹ ਉਹਦੀ ਲੀਲਾ ਹੀ ਹੈ ਤੇ ਉਹ ਬੱਸ ਜਦੋਂ ਮਹਾਰਾਜ ਸਹੀ ਰਾਸਤੇ ਬਾਹ ਦਿੰਦੇ ਹਨਾ ਤੇ ਬੰਦਾ ਸਹੀ ਰਸਤੇ ਚੱਲ ਰਿਹਾ ਹੈ ਨਾ ਬਸ ਆਪਾਂ ਤਾਂ ਅਰਦਾਸ ਕਰ ਸਕਦੇ ਆ ਦੇ ਇਨਾਂ ਗੰਮਾਂ ਤੋਂ ਬਸ ਜਿੰਨਾ ਗੁਰਬਾਣੀ ਸੁਣੀ ਜਾਵੇ ਜਿੰਨਾ ਜੋੜਿਆ ਜਾਵੇ ਜਨਮ ਤੋਂ ਲੈ ਕੇ ਮਰਨ ਤੋਂ ਲੈ ਕੇ ਵਿਆਹ ਤੱਕ ਜਿਵੇਂ ਵੀ ਆਪਣਾ ਸਾਰੇ ਸਮਾਗਮਾਂ ਦਾ ਜਿੰਨੀ ਗੁਰਬਾਣੀ ਪੜ੍ਹੀ ਜਾਈਏ ਉਨਾ ਹੀ ਲਾਹ ਬਿਲਕੁਲ ਬਿਲਕੁਲ ਇਹ ਤਾਂ ਬਹੁਤ ਵਧੀਆ ਨਾਲੇ ਕੋਈ ਜ਼ਿਆਦਾ ਤਿੰਨ ਚਾਰ ਘੰਟਿਆਂ ਦਾ ਆਨੰਦ ਕਰਦੇ ਵਧੀਆ ਗੱਦ ਘਾ ਆਪਣੇ ਵਿਰਸੇ ਨਾਲ ਜੁੜਦੇ ਆ ਤੇ ਕਰਜ਼ੇ ਤੋਂ ਤਾਂ ਬਚਦੀ ਬਚਦੀ ਆ ਜੀ ਨਾਲ ਹੁੰਦੇ ਵੇਲੇ ਇਤੋਂ ਵੀ ਜਿਵੇਂ ਵੀ ਸੰਗਤਾਂ ਦੇ ਅਸੀਂ ਕਾਰਜ ਦੇਖਦੇ ਆ ਜਿੰਨੇ ਵੀ ਸੰਗਤ ਦੇ ਵਿੱਚ ਕੋਈ ਦੇਜ ਨਹੀਂ ਕੁਝ ਨਹੀਂ ਹੈਗਾ ਸਾਰਾ ਮਤਲਬ ਉਹ ਫਿਰ ਪ੍ਰੈਸ਼ਰ ਆਪਣੇ ਕੀ ਪੈਣਾ ਫਾਈਨੈਂਸ਼ੀਅਲ ਪ੍ਰੈਸ਼ਰ ਕੁਝ ਨਹੀਂ ਬੰਦ